ਜੇਕਰ ਤੁਸੀਂ ਵੀ ਘਰ ਦੇ ਵਿੱਚ ਕੰਮ ਕਰਨ ਦੇ ਲਈ ਨੌਕਰਾਣੀ ਰੱਖਣਾ ਚਾਹੁੰਦੇ ਹੋ ਜਾਂ ਰੱਖ ਰਹੇ ਹੋ, ਤਾਂ ਉਸ ਦਾ ਪਛਾਣ ਪੱਤਰ ਆਪਣੇ ਕੋਲ ਜ਼ਰੂਰ ਰੱਖੋ। ਲੁਧਿਆਣਾ 'ਚ ਨੇਪਾਲੀ ਨੌਕਰਾਣੀ ਨੇ ਖਤਰਨਾਕ ਕਾਰਾ ਕਰ ਦਿੱਤਾ ਹੈ। ਲੁਧਿਆਣਾ ਦੇ ਸੈਕਟਰ 32 ਸਥਿਤ ਇੱਕ ਘਰ ਵਿੱਚ ਰੱਖੀ ਗਈ ਨੇਪਾਲੀ ਨੌਕਰਾਣੀ ਵੱਲੋਂ ਤਿੰਨ ਲੋਕਾਂ ਨੂੰ ਕੋਈ ਨਸ਼ੀਲਾ ਪਦਾਰਥ ਖਿਲਾ ਕੇ ਬੇਹੋਸ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਨੇ। ਇਸ ਦੌਰਾਨ ਘਰ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਘਰ ਦੇ ਮਾਲਕਾਂ ਮੁਤਾਬਕ ਉਹਨਾਂ ਨੇ 2 ਦਿਨ ਪਹਿਲਾਂ ਹੀ ਇੱਕ ਨੇਪਾਲੀ ਨੌਕਰਾਣੀ ਨੂੰ ਕੰਮ ਤੇ ਰੱਖਿਆ ਸੀ। ਇਸ ਦੌਰਾਨ ਉਹਨਾਂ ਨੇ ਨੌਕਰਾਣੀ ਤੋਂ ਉਸਦੇ ਪਛਾਣ ਸੰਬੰਧੀ ਦਸਤਾਵੇਜ਼ ਮੰਗੇ ਤਾਂ ਦਸਤਾਵੇਜ਼ ਨਾ ਦੇਣ ਤੇ ਕੰਮ ਤੇ ਨਾ ਆਉਣ ਦੇ ਲਈ ਵੀ ਕਿਹਾ ਗਿਆ ਸੀ। ਘਰਦਿਆਂ ਮੁਤਾਬਕ ਉਹ ਕੰਮ ਤੇ ਗਏ ਸਨ ਤਾਂ ਪਿੱਛੋਂ ਨੌਕਰਾਣੀ ਨੇ ਘਰ ਵਿੱਚ ਕੰਮ ਕਰਦੇ ਕੁੱਕ, 7 ਮਹੀਨੇ ਦੇ ਬੱਚੇ ਨੂੰ ਸੰਭਾਲਣ ਵਾਲੀ ਮਹਿਲਾ ਅਤੇ ਉਹਨਾਂ ਦੇ ਘਰ ਵਿੱਚ ਆਈ ਇੱਕ ਮਹਿਲਾ ਰਿਸ਼ਤੇਦਾਰ ਨੂੰ ਕੋਈ ਨਸ਼ੀਲਾ ਪਦਾਰਥ ਦੇ ਦਿੱਤਾ। ਹਾਲਾਂਕਿ ਸਾਵਧਾਨੀ ਵਜੋਂ ਉਹਨਾਂ ਨੇ ਘਰ ਦੇ ਹਰ ਇੱਕ ਕਮਰੇ ਦੇ ਵਿੱਚ ਸੀਸੀਟੀਵੀ ਕੈਮਰਾ ਲਗਾ ਰੱਖਿਆ ਸੀ ਤੇ ਜਦੋਂ ਉਹਨਾਂ ਨੇ ਕੈਮਰਿਆਂ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਹਿਲਦੇ ਡੁਲਦੇ ਨਾ ਦੇਖਿਆ ਤਾਂ ਉਹਨਾਂ ਨੂੰ ਸ਼ੱਕ ਹੋਇਆ ਤੇ ਗੁਆਂਢੀਆਂ ਨੂੰ ਸੂਚਨਾ ਦਿੱਤੀ। ਗੁਆਂਢੀਆਂ ਨੇ ਆ ਕੇ ਮੌਕੇ ਤੇ ਦੇਖਿਆ ਤਾਂ ਨੌਕਰਾਣੀ ਆਪਣਾ ਸਮਾਨ ਪੈਕ ਕਰਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਈ। ਜੀ ਹਾਂ, ਜਦੋਂ ਉਸਨੇ ਦੇਖਿਆ ਕਿ ਗੁਆਂਢੀ ਆ ਰਹੇ ਨੇ ਤਾਂ ਗੁਆਂਢੀਆਂ ਨੂੰ ਆਉਂਦਿਆਂ ਦੇਖ ਉਸਨੇ ਸਮਾਨ ਚੱਕਿਆ ਅਤੇ ਫਰਾਰ ਹੋ ਗਈ। ਉਹਨਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਵੀ ਦੇ ਦਿੱਤੀ ਹੈ।
ਐਕਚੁਅਲੀ ਅਸੀਂ ਪਰਸੋਂ ਆਈ ਸੀ ਉਹ ਕੁੜੀ ਮੇਰੇ ਘਰੇ ਤੇ ਉਹ ਨੇਪਾਲੀ ਸੀਗੀ ਤੇ ਉਹਨੇ ਮੇਰੇ ਘਰੇ ਜਿੰਨੇ ਵੀ ਮੈਂਬਰ ਸੀਗੇ, ਅਸੀਂ ਮੇਰੇ ਹਸਬੈਂਡ ਤੇ ਮੈਂ ਕੰਮ ਤੇ ਗਏ ਹੋਏ ਸੀ ਤੇ ਉਹ ਘਰੇ ਜਿੰਨੇ ਵੀ ਮੈਂਬਰਸ ਸੀ ਉਹਨਾਂ ਨੂੰ ਉਹਨੇ ਸਲੀਪਿੰਗ ਪਿਲਸ ਖਿਲਾ ਕੇ ਤੇ ਉਹ ਜਦ ਉਹ ਬੇਹੋਸ਼ ਕਰਤਾ। ਉਹ ਤਾਂ ਮੈਂ ਰੈਗੂਲਰਲੀ ਆਪਣਾ ਸੀਸੀਟੀਵੀ ਫੁਟੇਜ ਚੈੱਕ ਕਰਦੀ ਰਹਿੰਦੀ ਹਾਂ, ਕੈਮਰਾ ਚੈੱਕ ਕਰਦੀ ਰਹਿੰਦੀ ਹਾਂ। ਜਿਵੇਂ ਕੈਮਰਾ ਨਾ ਚੈੱਕ ਕਰਦੀ, ਕੈਮਰੇ 'ਚ ਮੈਂ ਦੇਖ ਲਿਆ ਤੇ ਮੈਂ ਇਮੀਡੀਏਟਲੀ ਐਕਸ਼ਨ ਲੈ ਕੇ ਮੈਂ ਆਪਣੇ ਨੇਬਰਸ ਨੂੰ ਉੱਥੇ ਫਟਾਫਟ ਭੇਜਤਾ ਤੇ ਜਿੱਦਾਂ ਹੀ 5 ਮਿੰਟ ਤੱਕ ਵਿਦਨ 5 ਮਿੰਟਸ ਮੇਰੇ ਨੇਬਰਸ ਉੱਥੇ ਪਹੁੰਚ ਗਏ ਸੀਗੇ ਤੇ ਜਦੋਂ ਜਿੱਦਾਂ ਹੀ ਉਹ ਐਂਟਰ ਕੀਤੇ ਘਰੇ, ਉਹ ਕੁੜੀ ਨੇ ਆਪਣਾ ਸਮਾਨ ਚੱਕਿਆ ਤੇ ਉਹਨੇ ਸ਼ੂਜ਼, ਚੱਪਲਾਂ ਕੁਛ ਨਹੀਂ ਪਾਈਆਂ, ਉੱਦਾਂ ਹੀ ਨੱਠ ਗਈ।
ਤੇ ਮੈਮ, ਕਦੋਂ ਰੱਖਿਆ ਸੀ ਉਹਨੂੰ?
ਪਰਸੋਂ ਰੱਖਿਆ ਸੀ। ਜਦ ਮੈਂ ਉਹਨੂੰ ਕਿਹਾ ਵੀ ਤੂੰ ਮੈਨੂੰ ਆਪਣੇ ਕਾਗਜ਼ ਪੱਤਰ ਕੁਛ ਦੇ, ਕੁਛ ਵੀ ਸਰਟੀਫਿਕੇਟ ਜਾਂ ਕੋਈ ਵੀ ਆਧਾਰ ਕਾਰਡ ਜਾਂ ਕੁਛ, ਉਹ ਕਹਿੰਦੀ ਮੇਰੇ ਕੋਲ ਹੈ ਨਹੀਂ, ਮੈਂ ਮੰਗਵਾ ਦਿੰਨੀ ਆ। ਫਿਰ ਮੈਂ ਉਹਨੂੰ ਕਿਹਾ ਵੀ ਤੂੰ ਅੱਜ ਚਲੀ ਜਾ ਘਰੇ, ਜਦ ਤੇਰੇ ਕੋਲ ਆਉਣਗੇ, ਮੈਂ ਕਿਹਾ ਤੂੰ ਤਦ 2 ਦਿਨ ਬਾਅਦ ਆ ਜਾਈਂ। ਤੇ ਜਦ ਉਹਨੂੰ ਪਤਾ ਲੱਗਿਆ ਵੀ ਅੱਜ ਮੈਨੂੰ ਕੰਮ ਤੋਂ ਇਹ ਕੱਢ ਰਹੇ ਆ ਤੇ ਉਹਨੇ ਅੱਜ ਹੀ ਕਰਤਾ ਕੰਮ।
ਤੇ ਤੁਹਾਨੂੰ ਜਿਵੇਂ ਮਤਲਬ ਕਿ ਉਹਨੂੰ ਨਾਸ਼ਤੇ ਵਿੱਚ ਖਾਣ ਨੂੰ ਦਿੱਤਾ, ਤੇ ਉਹ ਕੌਣ ਕੌਣ ਨੇ ਜਿਹੜੇ ਮਤਲਬ ਕਿ?
ਉਹ ਇੱਕ ਤਾਂ ਆਂਟੀ ਸਾਨੂੰ ਮਿਲਣ ਆਏ ਸੀ ਕੋਈ ਤੇ ਇੱਕ ਆਂਟੀ ਮੇਰੇ ਛੋਟੇ ਬੇਟੇ ਨੂੰ ਦੇਖਦੇ, ਛੋਟਾ ਬੇਟਾ ਮੇਰਾ 7 ਮਹੀਨੇ ਦਾ ਘਰੇ ਹੀ ਸੀਗਾ ਤੇ ਹੋ ਸਕਦਾ ਉਹਨੂੰ ਲੈ ਜਾਣ ਲਈ ਆਈ ਹੋਵੇ ਜਾਂ ਉਹਨੂੰ ਲੈ ਜਾਂਦੀ ਹੈ ਨਾ ਚੱਕ ਕੇ।
ਮੈਮ, ਕਿੰਨੇ ਜਣਿਆਂ ਨੂੰ ਜਿਹੜਾ ਜ਼ਹਿਰ ਕੀਤਾ ਗਿਆ ਸੀ?
ਇਹ ਦੋ ਲੇਡੀਜ਼ ਤੇ ਇੱਕ ਮੇਰਾ ਕੁੱਕ ਸੀ। ਉਹਨੂੰ ਵੀ, ਉਹ ਕੁੱਕ ਦਾ ਹਜੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਉਹ ਅੱਧਾ ਅੱਧੇ ਹੋਸ਼ 'ਚ ਹੈ, ਅੱਧਾ ਉਹ ਇੱਦਾਂ ਕਹਿ ਰਿਹਾ ਕਿ ਮੈਨੂੰ ਚੱਕਰ ਆ ਰਹੇ ਹੈ, ਬਟ ਉਹਦੀ ਕੰਡੀਸ਼ਨ ਬਾਕੀ ਦੋਨੋਂ ਲੇਡੀਜ਼ ਨਾਲੋਂ ਬੈਟਰ ਹੈ।
ਮੈਮ, ਗੱਲ ਕਰੀਏ, ਤੁਹਾਨੂੰ ਲੱਗਦਾ ਉਹ ਕੋਈ ਵੱਡੀ ਵਾਰਦਾਤ, ਜਿਹੜੀ ਵੱਡੀ ਘਟਨਾ ਹੋ ਸਕਦੀ ਸੀ?
ਬਿਲਕੁਲ, ਮੈਂ ਕਹਿੰਦੀ ਹਾਂ ਕਿ ਮੈਂ ਜੇ ਕੈਮਰਾ ਨਾ ਦੇਖਦੀ, ਮੈਨੂੰ ਲੱਗਦਾ ਮੇਰੇ 7 ਮਹੀਨੇ ਦਾ ਬੱਚਾ ਮੇਰੇ ਹੱਥ 'ਚ ਨਹੀਂ ਆਉਣਾ ਸੀ। ਉਹ ਲੈ ਕੇ ਨੱਠ ਜਾਂਦੀ, ਵੇਚ ਦਿੰਦੀ, ਕੁਛ ਵੀ ਕਰ ਦਿੰਦੀ, ਮੈਨੂੰ ਕੀ ਪਤਾ ਲੱਗਦਾ ਜੇ ਮੈਂ ਕੈਮਰਾ ਨਾ ਚੈੱਕ ਕਰਦੀ।
ਕਿਉਂਕਿ ਦੇਖੋ ਘਰੇ ਮੈਂ ਦੇਖੋ ਅੱਜਕੱਲ ਕੋਈ ਵੀ ਇੱਦਾਂ ਜਦੋਂ ਸਰਵੈਂਟਸ ਹੁੰਦੇ ਆ, ਕੈਸ਼ ਜਾਂ ਜੁਐਲਰੀ ਤਾਂ ਕੋਈ ਰੱਖਦਾ ਨਹੀਂ ਘਰੇ ਆਪਣੀ ਸੇਫਟੀ ਲਈ, ਬਟ ਬੱਚਾ ਹੀ ਜੇ ਬੱਚੇ ਨੂੰ ਕੁਝ ਹੋ ਜਾਂਦਾ, ਸ਼ੁਕਰ ਉਹਨੇ ਬੱਚੇ ਨੂੰ ਕੁਝ ਨਹੀਂ ਖਵਾਇਆ।
ਕਿਸੇ ਰੈਫਰੈਂਸ ਤੇ ਆਈ ਸੀ ਤੁਹਾਡੇ ਕੋਲ?
ਹਾਂਜੀ, ਜਿਸ ਰੈਫਰੈਂਸ ਤੋਂ ਆਈ ਸੀ, ਅਸੀਂ ਪੁਲਿਸ ਨੂੰ ਸਾਰੇ ਰੈਫਰੈਂਸ ਦੇ ਦਿੱਤੇ ਆ। ਹੁਣ ਉਹ ਕਹਿ ਰਹੇ, ਪੁਲਿਸ ਕਹਿ ਰਹੇ ਅਸੀਂ ਆਪਣੇ ਅਕੋਰਡਿੰਗ ਕਰਾਂਗੇ ਜੋ ਕਰਾਂਗੇ, ਕਿਉਂਕਿ ਅਸੀਂ ਵੀ ਕੋਸ਼ਿਸ਼ ਕੀਤੀ ਸੀ। ਅਸੀਂ ਉਸ ਕਮਰੇ 'ਚ ਗਏ, ਅਸੀਂ ਉਹ ਬੰਦੇ ਨੂੰ ਫੜਿਆ ਤੇ ਅਸੀਂ ਪੁਲਿਸ ਨੂੰ ਫੋਨ ਕੀਤਾ ਵੀ ਤੁਸੀਂ ਆ ਕੇ ਇਹਨਾਂ ਨੂੰ ਲੈ ਜਾਓ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਹਾਂਜੀ, ਤੇ ਉਹ ਕਹਿੰਦੇ ਵੀ ਅਸੀਂ ਆਪਣੇ ਅਕੋਰਡਿੰਗ ਕਰਾਂਗੇ ਜੋ ਵੀ ਤਫਤੀਸ਼ ਕਰਨੀ ਹੈ। ਤੇ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਐਕਸ਼ਨ ਲੈਣ, ਨਹੀਂ ਤਾਂ ਇਹਨਾਂ ਨੇ ਨੱਠ ਜਾਣਾ, ਫਿਰ ਹੱਥ ਚੋਂ ਨਿਕਲ ਜਾਣਗੇ, ਫਿਰ ਤੁਸੀਂ ਕੁਝ ਨਹੀਂ ਕਰ ਸਕਦੇ, ਹੈ ਨਾ।
ਰਮਿੰਦਰ ਕੁਮਾਰ।
ਕਿਹੜੀ ਜਗ੍ਹਾ ਰਹਿੰਦੇ ਹੋ ਸਰ? ਕੀ ਹੋਇਆ ਤੁਹਾਡੇ?
ਐਕਚੁਅਲੀ ਮੇਰੇ ਮਦਰ ਕਿਤੇ ਕੇਅਰ ਟੇਕਰ ਵਾਸਤੇ ਗਏ ਸੀ ਬੱਚਿਆਂ ਦੀ।
ਹਾਂ।
ਉਹਨਾਂ ਨੇ ਕੋਈ 2 ਦਿਨ ਪਹਿਲਾਂ ਇੱਕ ਮੇਡ ਰੱਖੀ ਸੀਗੀ ਅਤੇ ਉਹ ਉਹਨਾਂ ਤੋਂ ਸ਼ਾਇਦ ਉਹਨੇ ਵੈਰੀਫਿਕੇਸ਼ਨ ਨਹੀਂ ਕੀਤੀ, ਉਹਦੇ ਕਾਗਜ਼ ਪੱਤਰ ਨਹੀਂ ਚੈੱਕ ਕੀਤੇ। ਉਹਨੂੰ ਅੱਜ ਪਤਾ ਲੱਗਿਆ ਮੈਨੂੰ ਭਜਾਣਾ ਵਾ, ਅਤੇ ਉਹਨੇ ਸਵੇਰੇ ਤੜਕੇ ਹੀ ਇਹਨਾਂ ਨੂੰ ਖਾਣਾ ਨਾਸ਼ਤੇ ਦੇ ਵਿੱਚ ਕੁਛ ਪਾ ਕੇ ਦੇ ਤਾ, ਨਸ਼ੀਲੀ ਦਵਾਈ।
ਤੇ ਇਹ ਕਿੰਨੇ ਜਣਿਆਂ ਨੂੰ ਕੁਝ ਪਾ ਕੇ ਦਿੱਤਾ ਜੀ? ਕਿੰਨੇ ਜਣੇ ਹੋਏ ਨੇ?
ਇਹ ਦੋ ਲੇਡੀਜ਼ ਨੇ ਅਤੇ ਇੱਕ ਜੈਂਟਸ ਆ ਜਿਹੜਾ ਉਹਨਾਂ ਦਾ। ਹਾਂਜੀ, ਸਹੀ।
ਉਹ ਤਿੰਨਾਂ ਨਾਲ ਰਿਸ਼ਤਾ ਤੁਹਾਡਾ ਕੀ ਹੈ?
ਇੱਕ ਮੇਰੇ ਮਦਰ ਨੇ ਜਿਹੜੇ ਕੇਅਰ ਟੇਕਰ ਰੱਖੇ ਸੀ, ਅਤੇ ਇੱਕ ਉਹਨਾਂ ਦੇ ਮਾਲਕ ਨੇ, ਅਤੇ ਨਾਲ ਇੱਕ ਨੇਪਾਲੀ ਜਿਹੜਾ ਉਹਨੇ ਕਿਚਨ ਵਿੱਚ ਰੱਖਿਆ ਹੋਇਆ ਸੀਗਾ ਰੋਟੀ ਬਣਾਉਣ ਵਾਸਤੇ।
ਹਾਂ। ਤੇ ਕਦੋਂ ਤੁਹਾਨੂੰ ਪਤਾ ਲੱਗਾ?
ਮੈਨੂੰ ਤਾਂ 4 ਕੁ ਵਜੇ ਫੋਨ ਆਇਆ ਸੀ ਸਾਡੇ ਰਿਲੇਟਿਵ ਨੇ ਜਿਨ੍ਹਾਂ ਨੇ ਰਖਾਇਆ ਸੀ ਵੀ ਇਸ ਤਰ੍ਹਾਂ ਕਰਕੇ ਤੁਹਾਡੀ ਮਦਰ ਨਾਲ ਇਹ ਕਾਂਡ ਹੋ ਗਿਆ, ਵੀ ਤੁਸੀਂ ਜਲਦੀ ਆ ਜਾਓ ਹਸਪਤਾਲ। ਫਿਰ ਮੈਂ ਆਇਆ ਅਤੇ ਮੈਨੂੰ ਇਹ ਸਾਰੀ ਗੱਲਬਾਤ ਦਾ ਪਤਾ ਲੱਗਿਆ।
ਹਾਲਤ ਹੁਣ ਕਿਸ ਤਰੀਕੇ ਦੀ?
ਹੁਣ ਕੰਡੀਸ਼ਨ ਫਿਰ ਵੀ ਠੀਕ ਆ, ਪਰ ਪੂਰੀ ਤਰ੍ਹਾਂ ਠੀਕ ਨਹੀਂ ਹੈਗਾ। ਟੈਸਟ ਕੀਤੇ ਹੋਏ ਨੇ ਵੀ ਕੋਈ ਨਸ਼ੀਲੀ ਚੀਜ਼ ਜਿਹੜੀ ਦਿੱਤੀ ਉਹਦਾ ਅਸਰ ਖਤਮ ਹੋਊਗਾ, ਫਿਰ ਪਤਾ ਲੱਗੂਗਾ।
ਡਾਕਟਰਾਂ ਦਾ ਕੀ ਕਹਿਣਾ ਹੈ?
ਡਾਕਟਰਾਂ ਦਾ ਕਹਿਣਾ ਵੀ ਸਵੇਰ ਤੱਕ ਵੇਟ ਕਰੋ, ਟੈਸਟ ਕੀਤੇ ਹੋਏ ਨੇ, ਇਲਾਜ ਚੱਲ ਰਿਹਾ।
ਉੱਦਾਂ ਗੱਲਬਾਤ ਕਰ ਰਹੇ ਨੇ?
ਹਾਂਜੀ ਹਾਂਜੀ,
ਅੱਛਾ ਜੀ, ਤੇ ਕੀ ਖਾਣਾ ਕੀ ਖਾਧਾ ਸੀ, ਕਿਹਦੇ 'ਚ ਕੀ ਮਿਲਾ ਕੇ ਦਿੱਤਾ, ਕੁਛ ਪਤਾ ਨਹੀਂ ਲੱਗਾ ਇਹ?
ਕੁਛ ਪਤਾ ਨਹੀਂ ਲੱਗਿਆ ਇਹਦਾ ਕੀ ਦਿੱਤਾ ਉਹਨੇ। ਹਾਂਜੀ, ਬਿਲਕੁਲ ਜਾਣੀ ਕਿ ਬੇਹੋਸ਼ੀ ਦੀ ਹਾਲਤ ਵਿੱਚ ਹੀ ਆ, ਅਜੇ ਤੱਕ ਪੂਰੀ ਤਰ੍ਹਾਂ ਹੋਸ਼ ਨਹੀਂ ਹੈਗਾ।
ਤੇ ਕਿੰਨੇ ਕੁ ਦਿਨ ਹੋਏ ਸੀ ਕੰਮ ਤੇ ਆਏ?
ਕੰਮ ਅਜੇ ਕੱਲ੍ਹ ਹੀ ਗਏ ਸੀ, ਕੱਲ੍ਹ ਨਾਈਟ 'ਤੇ। ਹਾਂਜੀ, ਬੱਚਿਆਂ ਦੇ ਕੇਅਰ ਵਾਸਤੇ ਗਏ ਸੀ ਮੇਰੇ ਮਦਰ।
ਤੇ ਨਹੀਂ, ਕੋਈ ਗੱਲ ਹੋਈ ਸੀ ਜਾਂ ਉਹਨੇ ਕੁਝ ਮਿਲਾਤਾ?
ਉਹਨੇ ਕੁਛ ਮਿਲਾ ਤਾ, ਜਾਣੀ ਕਿ ਸਵੇਰੇ ਉਹਨੇ ਤਾਂ ਚੋਰੀ ਕਰਨ ਦੇ ਇਰਾਦੇ 'ਚ ਹੀ ਮਿਲਾਇਆ ਸ਼ਾਇਦ, ਉਹ ਆਈ ਇਸ ਕੰਮ ਨੂੰ ਸੀ ਮੇਡ, ਕਿਉਂਕਿ ਹਾਂਜੀ 2 ਦਿਨ ਹਜੇ ਹੋਈ ਸੀ ਆਈ ਇਹਨਾਂ ਨੂੰ, ਇਹਨੇ ਕਾਗਜ਼ ਪੱਤਰ ਦੇ ਚੈੱਕ ਨਹੀਂ ਕੀਤੇ, ਉਹ ਤੋਂ ਆਧਾਰ ਕਾਰਡ ਮੰਗਿਆ, ਉਹਨੂੰ ਪਤਾ ਲੱਗ ਗਿਆ ਅੱਜ ਇਹਨੇ ਮੈਨੂੰ ਕੱਢ ਦੇਣਾ ਵਾ, ਉਹਨੇ ਇਸ ਕਰਕੇ ਸਵੇਰੇ ਹੀ ਇਹ ਕਾਂਡ ਕਰਤਾ।
ਕੋਈ ਗਹਿਣੇ?
ਹਾਂਜੀ, ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜਿਹੜੀਆਂ ਇੱਦਾਂ ਦੀਆਂ ਇਹਨਾਂ ਨੂੰ ਨਕੇਲ ਪਾਈ ਜਾਵੇ ਤਾਂ ਕਿ ਅਗਾਂਹ ਕਿਸੇ ਹੋਰ ਵਾਸਤੇ ਨਾ ਹੋਵੇ, ਕੋਈ ਜਾਨੀ ਨੁਕਸਾਨ ਨਾ ਹੋਵੇ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਹਾਂਜੀ ਹਾਂਜੀ, ਥਾਣੇ ਤੇ ਕੀਤੇ ਹੋਏ,
ਤੇ ਥਾਣੇ ਇਤਲਾਹ ਕਰਤੀ ਤੁਸੀਂ? ਕਿਹੜਾ ਥਾਣਾ ਪੈਂਦਾ?
ਡਿਵੀਜ਼ਨ ਨੰਬਰ 3, 7।
7 ਪੈਂਦਾ।
ਹਾਂਜੀ, 7 ਨੰਬਰ।
ਅੱਛਾ ਜੀ।
Subscribe to One India channel and never miss an update.